ਟੈਲੈਂਟ ਦੀ ਗੱਲ ਹੋ ਗਈ ਤੇ ਬੱਚੇ ਦੇ ਵਿੱਚ ਟੈਲੈਂਟ ਬਹੁਤ ਸੋਹਣਾ। ਬੱਚੇ ਨੇ ਬਣਾਈ ਹੈ ਕ੍ਰੇਨ। ਤੇ ਆ ਜਵਾਕ ਕਿਹੜੀ ਕਲਾਸ 'ਚ ਹੈ ਬਾਈ? ਕੀ ਨਾਮ ਹੈ ਤੇਰਾ?
ਲੱਕੀ।
ਇਸੇ ਸਕੂਲ 'ਚ ਸਾਹਮਣੇ? ਇਹ ਬਾਈ ਸਰਕਾਰੀ ਸਕੂਲ 'ਚ ਪੜ੍ਹਦਾ ਜਾਖਲ। ਤੇ ਬਾਈ ਇਹਨਾਂ ਦਾ ਮੈਡਮਾਂ ਵਗੈਰਾ ਨੇ ਪ੍ਰੋਜੈਕਟ ਬਣਾਉਣ ਨੂੰ ਕਿਹਾ ਸੀ। ਆਹ ਦੇਖੋ, ਆਹ ਟੀਕਿਆਂ ਨਾਲ ਤੇ ਗੱਤਿਆਂ ਨਾਲ ਇਹਨੇ ਨਾ ਇੱਕ ਪ੍ਰੋਜੈਕਟ ਤਿਆਰ ਕਰਿਆ। ਤੁਸੀਂ ਦੇਖੋ ਕਿਵੇਂ ਇਹਨੂੰ ਨੀਚੇ ਉਤਾਰ ਕੇ ਦਿਖਾਈਏ, ਜਿਵੇਂ ਬੱਟਾ ਧਰ ਕੇ, ਚੱਲ ਜ਼ਿਆਦਾ ਭਾਰ ਤਾਂ ਨਹੀਂ, ਪਰ ਆਹ ਦੇਖੋ, ਟੀਕਿਆਂ ਦੇ ਪ੍ਰੈਸ਼ਰ ਨਾਲ ਹੀ ਬੱਚੇ ਨੇ ਕਮਾਲ ਕਰਤੀ ਯਾਰ, ਕਮਾਲ ਦਾ ਹੈ। ਜੇ ਸਾਰੇ ਤੇ ਇਹ ਨਾ ਰੱਖੋ, ਇਹ ਹੋਰ ਰੱਖੋ ਭਾਰ। ਆਹ ਦੇਖੋ, ਜ਼ਿਆਦਾ ਵੇਟ ਤਾਂ ਨਹੀਂ ਉਹ ਕਰ ਸਕਦੀ। ਆ ਦੇਖੋ, ਜਿੱਦਾਂ ਅਸਲੀ ਕਰੇਨਾਂ ਹੁੰਦੀ ਹੈ ਨਾ, ਅਸਲੀ ਕਰੇਨਾਂ ਦੇ ਵਾਂਗੂ। ਤੇ ਆ ਦੇਖੋ ਸਾਰਾ, ਮੈਂ ਕਹਿੰਦਾ ਪ੍ਰੋਜੈਕਟ ਦਾ ਸਿਰਾ ਲਾਤਾ ਜਵਾਕ ਨੇ। ਬਾਈ ਜਿਹਨੂੰ ਜਿਹਨੂੰ ਵੀ ਇਹਦਾ ਪ੍ਰੋਜੈਕਟ ਵਧੀਆ ਲੱਗਿਆ ਹੋਵੇ ਨਾ, ਇੱਕ ਵਾਰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕੋਈ ਇਹੋ ਜਿਹਾ ਕੰਮ ਕਰਦਾ ਨਾ ਬੱਚੇ ਅੱਗੇ, ਉਹਨਾਂ ਨੂੰ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ, ਵੀ ਮਤਲਬ ਹੌਸਲਾ ਦਿਆ ਕਰੋ ਵੀ ਅੱਗੇ ਵੀ ਕੁਝ ਕਰ ਸਕਣ। ਆ ਦੇਖੋ, ਕਮਾਲ ਹੀ ਕਰਤੀ। ਬਾਕੀ ਤੁਸੀਂ ਇਹ ਕਮੈਂਟਾਂ 'ਚ ਦੱਸੋ, ਤੁਸੀਂ ਇਹ ਦੱਸੋ ਕਮੈਂਟਾਂ 'ਚ ਸਾਰੇ ਜਣੇ ਵੀ ਤੁਹਾਨੂੰ ਕਿਵੇਂ ਲੱਗੀ ਬਾਈ, ਇਹਦਾ ਪ੍ਰੋਜੈਕਟ ਕਿਵੇਂ ਲੱਗਿਆ।